ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia ਚੈਨਲ ਦੇ ਨਾਲ। ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਆਪਾਂ ਤੁਹਾਨੂੰ ਸਵੇਰੇ ਛੇ ਵਜੇ ਦੀ ਪੌਂਗ ਡੈਮ ਦੀ ਅਪਡੇਟ ਦਿਆਂਗੇ। ਪੌਂਗ ਡੈਮ ਦੇ ਵਿੱਚ ਕਿੰਨਾ ਪਾਣੀ ਆ ਰਿਹਾ, ਕਿੰਨਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ। ਭਾਖੜਾ ਡੈਮ ਦੀ ਅਪਡੇਟ ਦਿਆਂਗੇ, ਭਾਖੜਾ ਡੈਮ ਦੇ ਵਿੱਚ ਕਿੰਨਾ ਪਾਣੀ ਆ ਰਿਹਾ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ। ਹਰੀਕੇ ਦੀ ਅਪਡੇਟ ਦਿਆਂਗੇ, ਹਰੀਕੇ ਵਰਕਸ ਤੇ ਕਿੰਨਾ ਪਾਣੀ ਪਹੁੰਚ ਰਿਹਾ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ, ਨਹਿਰਾਂ ਦੇ ਵਿੱਚ ਕਿੰਨਾ ਪਾਣੀ ਟਰਾਂਸਫਰ ਕੀਤਾ ਜਾ ਰਿਹਾ। ਸੋ ਜਿਹੜੇ ਭੈਣ ਭਰਾ ਵੀਡੀਓ ਦੇਖ ਰਹੇ ਨੇ, ਕਿਰਪਾ ਕਰਕੇ Sukh Lattia YouTube channel subscribe ਜ਼ਰੂਰ ਕਰ ਲਓ, ਤਾਂ ਜਿਹੜੀ ਪਲ ਪਲ ਦੀ ਰਿਪੋਰਟ ਆਪਾਂ ਤੁਹਾਡੇ ਤੱਕ ਸਹੀ ਸਮੇਂ ਜਿਹੜੀ ਪਹੁੰਚਾਉਂਦੇ ਰਹੀਏ। ਸੋ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਜਿਹੜੀ ਸਹੀ ਜਾਣਕਾਰੀ ਹਰ ਘਰ ਹਰ ਫੋਨ ਤੱਕ ਪਹੁੰਚ ਸਕੇ। ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਲਗਭਗ ਇੱਕ ਲੱਖ ਪੰਜ ਹਜ਼ਾਰ ਜਿਹੜੇ ਸਬਸਕ੍ਰਾਈਬਰ ਨੇ, ਭੈਣ ਭਰਾ ਨੇ ਆਪਣੇ ਨਾਲ YouTube channel ਦੇ ਉੱਪਰ ਜਿਹੜੇ ਜੁੜ ਚੁੱਕੇ ਨੇ। ਦੋ ਲੱਖ ਵੀਹ ਹਜ਼ਾਰ ਪਲੱਸ ਜਿਹੜਾ ਵਾ Facebook ਦੇ ਉੱਪਰ ਜੁੜ ਚੁੱਕਾ, ਲਗਭਗ ਇੱਕ ਲੱਖ ਦੇ ਕਰੀਬ Instagram ਦੇ ਉੱਪਰ ਜੁੜ ਚੁੱਕਾ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ, ਦਿਲੋਂ ਪਿਆਰ ਆ, ਸਤਿਕਾਰ ਆ। ਸੋ ਆਸ ਕਰਦਾ ਤੁਸੀਂ ਲੰਮੇ ਸਮੇਂ ਨਾਲ ਆਪਣੇ ਨਾਲ ਇਦਾਂ ਹੀ ਜੁੜੇ ਰਹੋਗੇ। ਆਪਾਂ ਤੁਹਾਨੂੰ ਪਰਿਵਾਰਕ ਤੇ ਸਮਾਜਿਕ ਜਿਹੜੀਆਂ ਵੀਡੀਓ, ਚੰਗੀਆਂ ਜਾਣਕਾਰੀ ਵਾਲੀਆਂ ਵੀਡੀਓ ਨੇ, ਉਹ ਤੁਹਾਡੇ ਤੱਕ ਸਹੀ ਸਮੇਂ ਜਿਹੜੀਆਂ ਪਹੁੰਚਾਉਂਦੇ ਰਵਾਂਗੇ। ਸੋ ਕਿਰਪਾ ਕਰਕੇ ਜਰੂਰ ਦੱਸੋ ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ, ਕਮੈਂਟਾਂ ਵਿੱਚ ਆਪਣੇ ਏਰੀਏ ਦਾ ਨਾਮ ਜਰੂਰ ਲਿਖੋ। ਸੋ ਇੱਕ ਵਾਰ ਫੇਰ ਤੋਂ ਦੁਬਾਰਾ ਤੋਂ ਧੰਨਵਾਦ ਕਰ ਦੇਣਾ ਚਾਹਣਾ। ਬਾਕੀ ਜੇਕਰ ਆਪਾਂ ਪੌਂਗ ਡੈਮ ਦੀ ਸਵੇਰੇ ਛੇ ਵਜੇ ਦੀ ਰਿਪੋਰਟ ਦੇਖੀਏ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ, ਤਾਂ ਜਿਹੜਾ ਟੋਟਲ ਪਾਣੀ ਰੱਖਣ ਦੀ ਸਮਤਾ ਪੌਂਗ ਡੈਮ ਦੀ ਚੌਦਾਂ ਸੌ ਫੁੱਟ ਆ, ਜਿਹੜਾ ਕਿ ਅੱਜ ਸਵੇਰੇ ਛੇ ਵਜੇ ਤੇਰਾਂ ਸੌ ਅਠਾਸੀ ਪੁਆਇੰਟ ਉਨਾਹਠ ਫੁੱਟ ਤੇ ਚੱਲ ਰਿਹਾ। ਜੇਕਰ ਐਵਰੇਜ ਡਾਟੇ ਦੇ ਇਨਫਲੋ ਦੀ ਗੱਲ ਕਰੀਏ ਤਾਂ ਦਸ ਹਜ਼ਾਰ ਚੁਰਾਸੀ ਕਿਊਸਿਕ ਪਾਣੀ ਇਨਫਲੋ ਹੋ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਇੱਕ ਸੌ ਤਿਹੱਤਰ ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਤੋਂ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ ਐਵਰੇਜ ਡਾਟੇ ਦੇ ਵਿੱਚ। ਜੇਕਰ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ ਲਗਭਗ ਦਸ ਹਜ਼ਾਰ ਚੁਰਾਸੀ ਕਿਊਸਿਕ ਪਾਣੀ ਇਨਫਲੋ ਹੋ ਰਿਹਾ, ਆਊਟਫਲੋ ਜਿਹੜਾ ਵਾ ਸਤਾਰਾਂ ਹਜ਼ਾਰ ਇੱਕ ਸੌ ਤਿਹੱਤਰ ਕਿਊਸਿਕ ਜਿਹੜਾ ਪਾਣੀ ਆਊਟਫਲੋ ਹੋ ਰਿਹਾ। ਲਗਭਗ ਅੱਜ ਜਿਹੜਾ ਐਵਰੇਜ ਤੇ ਐਕਚੁਅਲ ਡਾਟੇ ਦਾ ਜਿਹੜਾ ਪਾਣੀ ਆ ਉਹ ਸੇਮ ਹੀ ਜਿਹੜਾ ਮਾਤਰਾ ਦੇ ਵਿੱਚ ਚੱਲ ਰਿਹਾ। ਜੇਕਰ ਆਪਾਂ ਭਾਖੜਾ ਡੈਮ ਦੀ ਸਵੇਰੇ ਛੇ ਵਜੇ ਦੀ ਅਪਡੇਟ ਦੇਖੀਏ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ, ਤਾਂ ਰੈਸਟ ਲੈਵਲ ਜਿਹੜਾ ਟੋਟਲ ਪਾਣੀ ਰੱਖਣ ਦੀ ਸਮਤਾ ਸੋਲਾਂ ਸੌ ਅੱਸੀ ਫੁੱਟ ਆ, ਜਿਹੜਾ ਕਿ ਅੱਜ ਸਵੇਰੇ ਛੇ ਵਜੇ ਸੋਲਾਂ ਸੌ ਤਿਹੱਤਰ ਪੁਆਇੰਟ ਬਾਰਾਂ ਫੁੱਟ ਤੇ ਚੱਲ ਰਿਹਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਬਾਈ ਹਜ਼ਾਰ ਛੇ ਸੌ ਚੌਂਤੀ ਕਿਊਸਿਕ ਪਾਣੀ ਜਿਹੜਾ ਭਾਖੜਾ ਡੈਮ ਦੇ ਵਿੱਚ ਇਨਫਲੋ ਕਰ ਰਿਹਾ, ਮਤਲਬ ਕਿ ਆ ਰਿਹਾ, ਤੇ ਆਊਟਫਲੋ ਦੀ ਗੱਲ ਕਰੀਏ ਤਾਂ ਅਠਾਈ ਹਜ਼ਾਰ ਅੱਸੀ ਕਿਊਸਿਕ ਜਿਹੜਾ ਪਾਣੀ ਉਹ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ ਨੰਗਲ ਡੈਮ ਤੇ। ਨੰਗਲ ਡੈਮ ਤੋਂ ਦੋ ਨਹਿਰਾਂ ਦੇ ਵਿੱਚ ਟਰਾਂਸਫਰ ਹੋ ਗਿਆ ਜਿਹੜਾ ਪਾਣੀ ਸਤਲੁਜ ਦਰਿਆ ਦੇ ਵਿੱਚ ਆਵੇਗਾ। ਉਸ ਤੋਂ ਬਾਅਦ ਬਿਆਸ ਦਾ ਤੇ ਸਤਲੁਜ ਦਾ ਮਿਲਾ ਕੇ ਜਿਹੜਾ ਹਰੀਕੇ ਹੈੱਡ ਵਰਕਸ ਤੇ ਪਹੁੰਚੇਗਾ। ਜੇਕਰ ਹਰੀਕੇ ਹੈੱਡ ਵਰਕਸ ਦੀ ਗੱਲ ਕਰੀਏ ਸਵੇਰੇ ਛੇ ਵਜੇ ਦੀ ਪੌਂਡ ਲੈਵਲ ਜਿਹੜਾ ਛੇ ਸੌ ਅਠਾਸੀ ਪੁਆਇੰਟ ਤੇ ਚੱਲ ਰਿਹਾ। ਅਪਸਟ੍ਰੀਮ ਦੀ ਗੱਲ ਕਰੀਏ ਤਾਂ ਸਤਲੁਜ ਤੇ ਬਿਆਸ ਦਾ ਜਿਹੜਾ ਪਾਣੀ ਮਿਲਾ ਕੇ ਤੇਤੀ ਹਜ਼ਾਰ ਦੋ ਸੌ ਛਿਆਸੀ ਕਿਊਸਿਕ ਜਿਹੜਾ ਪਾਣੀ ਆ ਉਹ ਹਰੀਕੇ ਹੈੱਡ ਵਰਕਸ ਤੇ ਪਹੁੰਚ ਰਿਹਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ ਤੇਰਾਂ ਹਜ਼ਾਰ ਪੰਜ ਸੌ ਸੱਤਰ ਕਿਊਸਿਕ ਜਿਹੜਾ ਪਾਣੀ ਆ ਉਹ ਡਾਊਨਸਟ੍ਰੀਮ ਕੀਤਾ ਜਾ ਰਿਹਾ ਫਿਰੋਜ਼ਪੁਰ ਵਾਲੇ ਪਾਸੇ ਨੂੰ, ਹਰੀਕੇ ਹੈੱਡ ਵਰਕਸ ਤੋਂ, ਜਿਹੜਾ ਕਿ ਅੱਗੇ ਹੁਸੈਨੀਵਾਲਾ ਪਹੁੰਚੇਗਾ ਬਾਰਡਰ ਤੇ, ਉਸ ਤੋਂ ਬਾਅਦ ਜਿਹੜਾ ਅਗਲੇ ਪਾਸੇ ਫਾਜ਼ਿਲਕਾ ਪਾਕਿਸਤਾਨ ਨੂੰ ਜਿਹੜਾ ਪਾਣੀ ਇਹ ਜਾਂਦਾ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਅਠਾਹਠ ਸੌ ਪੱਚੀ ਕਿਊਸਿਕ ਪਾਣੀ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਰਾਜਸਥਾਨ ਫੀਡਰ ਦੀ ਗੱਲ ਕਰੀਏ, ਬਾਰਾਂ ਹਜ਼ਾਰ ਸੱਤ ਸੌ ਇਕਾਨਵੇਂ ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਸੋ ਇਹ ਸੀ ਅੱਜ ਦੀ ਖਾਸ report Pong Dam, Bhakra Dam, Harike head works, ਸਵੇਰੇ ਛੇ ਵਜੇ, ਤਿੰਨ ਅਕਤੂਬਰ ਦੋ ਹਜ਼ਾਰ ਪੱਚੀ। ਬਾਕੀ ਜਲਦੀ ਆਪਾਂ ਤੁਹਾਨੂੰ ਹੋਰ ਵੀ ਜਿਹੜੀਆਂ ਕਾਫੀ ਜਾਣਕਾਰੀਆਂ ਆਪਣੇ YouTube channel ਦੇ ਉੱਪਰ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਥੋੜ੍ਹਾ ਜਿਹਾ ਆਪਣਾ ਸਟੂਡੀਓ ਦਾ ਕੰਮ ਚੱਲ ਰਿਹਾ, ਸਟੂਡੀਓ ਦਾ ਕੰਮ ਜਿੱਦਾਂ ਹੀ ਕੰਪਲੀਟ ਹੁੰਦਾ ਹੈ, ਆਪਾਂ ਜਿਹੜੀਆਂ ਜਾਣਕਾਰੀਆਂ ਨੇ ਤੁਹਾਡੇ ਤੱਕ ਵੱਡੇ ਲੈਵਲ ਤੇ ਪੰਜਾਬ ਦੀਆਂ ਖਬਰਾਂ, ਇੰਟਰਨੈਸ਼ਨਲ ਖਬਰਾਂ, ਇੰਡੀਆ ਖਬਰਾਂ, ਸਾਰੀਆਂ ਜਿਹੜੀਆਂ ਵੱਡੀਆਂ ਵੱਡੀਆਂ ਖਬਰਾਂ ਨੇ ਉਹ ਹਰ ਰੋਜ਼ ਤੁਹਾਨੂੰ ਜਿਹੜੀਆਂ ਸਪੈਸ਼ਲ ਖਬਰਾਂ ਉਹ ਦੇਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਸੋ ਗਰਾਊਂਡ ਲੈਵਲ ਤੇ ਆ ਕੇ ਸਾਰੇ ਸਮਾਜ ਸੇਵੀ ਵੀਰਾਂ ਨੂੰ ਮਦਦ ਕਰਨ ਦੀ ਜਿਹੜੀ ਇਸ ਸਮੇਂ ਲੋੜ ਆ ਸਾਰੇ ਹੜ੍ਹ ਪੀੜਤ ਪਰਿਵਾਰਾਂ ਤੱਕ। ਸੋ ਵੀਡੀਓ ਜਰੂਰ ਸ਼ੇਅਰ ਕਰਿਓ, Sukh Lattia ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।